ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅਸੀਂ ਨਾ ਅੱਜ ਖੜ੍ਹੇ ਆਂ ਮੇਰੇ ਪਿੰਡ ਕੋਟਦੁੰਨਾ ਦੇ ਨਹਿਰ ਦੇ ਬਿਲਕੁਲ ਨੇੜੇ। ਇੱਥੇ ਜੋ ਤੁਹਾਨੂੰ ਦੇਖ ਰਹੇ ਆ, ਇਹ ਪਾਣੀ ਦੇਖ ਰਹੇ ਹੋ, 50-60 ਕਿੱਲੇ ਨਾ ਜੋ ਪਿੱਛੇ ਡੁੱਬ ਚੁੱਕੇ ਨੇਗੇ। ਇਹ ਸਾਡਾ ਭਰਾ ਹੈਗਾ ਅਮਨੀ ਸੰਧੂ, ਇਹਦੇ ਕੋਲੇ, ਬਾਈ ਕੋਲੇ ਪਿੱਛੇ ਤੁਹਾਨੂੰ ਵੀਡੀਓ ਦਿਖਾਵਾਂਗੇ। ਇਹਦਾ ਅਚਾਰ ਵੀ ਪਹਿਲਾਂ ਜਿਹੜਾ 9-10 ਲੱਖ ਰੁਪਈਏ ਦਾ ਵਿਚਾਰੇ ਨੇ ਮੁੱਲ ਲੈ ਕੇ ਪਾਇਆ ਸੀ, ਉਹ ਵੀ ਡੁੱਬ ਗਿਆ। ਤੇ 6-7 ਕਿੱਲੇ ਇਹਦੇ ਕੋਲ ਠੇਕੇ ਤੇ ਸੀ, 80-90 ਹਜ਼ਾਰ ਨੂੰ ਬਾਈ ਠੇਕਾ ਹੋਇਆ ਪਿਆ, ਉਹ ਡੁੱਬ ਗਏ। ਤੇ ਇੱਧਰ ਸਾਡੇ ਵੀਰ ਜ਼ਿਮੀਂਦਾਰ ਵੀਰ ਖੜ੍ਹੇ ਨੇ, ਇਹਨਾਂ ਦੇ ਕਿਸੇ ਦੇ 4 ਕਿੱਲੇ, ਕਿਸੇ ਦੇ 5 ਕਿੱਲੇ ਡੁੱਬ ਚੁੱਕੇ ਨੇ ਪਾਣੀ ਨਾਲ। ਜੇ ਗੱਲ ਕਰੀਏ 8-9 ਫੁੱਟ ਪਾਣੀ ਹੈ ਇਹ। ਜੇ ਗੱਲ ਕਰੀਏ ਬਰਸਾਤ ਦਾ ਪਾਣੀ, ਸਰਕਾਰ ਨੇ ਸਹੂਲਤ ਦਿੱਤੀ ਤੀ ਸਾਨੂੰ। ਜੇ ਦੇਖ ਰਹੇ ਹੋ ਇਹ ਡਰੇਨ ਹੈਗੀ, ਡਰੇਨ ਜਿਹੜਾ ਨਾਲੇ ਡਰੇਨ ਬਣਾਉਂਦੀ ਹੈਗੀ ਸਰਕਾਰ, ਕਿਸੇ ਗੱਲ ਤੋਂ ਬਣਾਉਂਦੀ ਹੈਗੀ। ਤੇ ਮੂਹਰੇ ਕੀ ਆ, ਡਰੇਨ ਦਾ ਪਾਣੀ ਨਾ ਮੂਹਰੇ ਡਾਫ ਲੱਗ ਚੁੱਕੀ ਹੈਗੀ। ਕੁਝ ਜ਼ਿਮੀਂਦਾਰ ਭਰਾਵਾਂ ਨੇ ਕੀ ਕੀਤਾ, ਡਰੇਨ ਨੂੰ ਕੀ ਕਰਦੇ ਹੈਗੇ ਬਈ, ਆਪਦੇ ਫਾਇਦੇ ਲਈ ਦੋ ਦੋ ਕਰਮਾਂ ਡਰੇਨ ਦੇ ਵਿੱਚ ਰਲਾ ਲੈਂਦੇ ਆ ਡਰੇਨ ਨੂੰ, ਤੇ ਜਿਹਦੇ ਕਰਕੇ ਕੀ ਆ, ਡਰੇਨ ਮੂਹਰੋਂ ਬੰਦ ਹੋ ਗਈ। ਤੇ ਇਹਨਾਂ ਵਿਚਾਰਿਆਂ ਕੋਲੇ, ਕਿਸੇ ਕੋਲੇ 80, ਕਿਸੇ 90, ਕਿਸੇ ਕੋਲੇ ਕਿੰਨੇ ਹਜ਼ਾਰ ਨੂੰ ਵਾਹਣ ਸੀਗਾ। ਦੇਖੋ ਤੁਸੀਂ, 50-60 ਕਿੱਲੇ ਨੇ ਡੁੱਬ ਚੁੱਕੇ ਨੇਗੇ। ਤੇ ਇੰਨਾ ਇੰਨਾ ਠੇਕਾ ਬਈ ਕਿੱਥੋਂ ਭਰੂ ਜ਼ਿਮੀਂਦਾਰ? ਤੇ ਇੱਕ ਤਾਂ ਇਹਦੇ 'ਚ ਆਪਾਂ ਇਹ ਇਕੱਲਾ ਸਰਕਾਰ ਦਾ ਜਾਂ ਰੱਬ ਦਾ ਦੋਸ਼ ਨਹੀਂ ਹੁੰਦਾ, ਥੋੜ੍ਹਾ ਜਿਹਾ ਜ਼ਿਮੀਂਦਾਰ ਆਪ ਹੀ ਆਪਾਂ ਇੱਕ ਦੂਜੇ ਦੇ ਵੈਰੀ ਬਣ ਜਾਂਦੇ ਆ। ਇਹ ਪਾਣੀ ਨੂੰ ਬਈ ਰੋਕਣ ਦੀ ਬਜਾਏ ਕਿੱਥੇ ਆਪਾਂ ਇਹਨੂੰ, ਜੋ ਸਰਕਾਰ ਸਹੂਲਤ ਦਿੰਦੀ ਹੈਗੀ, ਇਹਨੂੰ ਆਪਾਂ ਸਹੂਲਤ ਨੂੰ ਨਾ ਆਪਾਂ ਰੋਕੀਏ। ਤੇ ਡਰੇਨ ਜੋ ਇੱਥੋਂ ਵਧੀਆ ਵਧੀਆ ਸਾਫ਼ ਡਰੇਨ ਸੀ, ਅੱਗੇ ਚੱਲ ਰਹੀ ਹੈਗੀ, ਇੱਥੋਂ ਕੁਛ ਕੁ ਥਾਵਾਂ ਤੋਂ ਡਰੇਨ ਨੂੰ ਨਾ ਜੋ ਪਾਣੀ ਆਪਾਂ ਇੱਕ ਕਰਮ ਕਰਮ ਥਾਂ ਕਰਦੇ ਕਰਦੇ ਡਰੇਨ ਬਿਲਕੁਲ ਬੰਦ ਕਰੀ ਪਈ ਹੈ, ਜਿਹਦੇ ਨਾਲ ਕੀ ਹੈ 50-60 ਕਿੱਲੇ ਪਿੱਛੇ ਨਾ 8-9 ਫੁੱਟ ਪਾਣੀ ਫਿਰਦਾ ਹੈਗਾ। ਤੇ ਸਾਡੀ ਇਹੀ ਅਪੀਲ ਹੈਗੀ ਵੀ ਅੱਗੇ ਤੋਂ ਇਹੋ ਜਿਹੀਆਂ ਕੋਈ ਗਲਤੀਆਂ ਨਾ ਕਰੋ, ਜਾਂ ਤਾਂ ਜੋ ਕਿਹੋ ਜਿਹੇ ਸਰਕਾਰ ਨੂੰ ਵੀ ਅਪੀਲ ਹੈਗੀ ਤੇ ਵੱਧ ਤੋਂ ਵੱਧ ਇਹਨਾਂ ਦੀ ਬਾਂਹ ਜ਼ਰੂਰ ਫੜੀ ਜਾਵੇ। ਤੇ ਬਾਕੀ ਸਾਡੇ ਨਾਲ ਜ਼ਿਮੀਂਦਾਰ ਭਰਾ ਖੜ੍ਹੇ ਨੇ, ਤੁਸੀਂ ਇਹਨਾਂ ਦੇ ਵੀ ਆਪਾਂ ਵਿਊ ਲੈਣਾ ਚਾਹਾਂਗੇ। ਤੇ ਬਈ ਇਹ ਤੁਹਾਡੇ ਕੋਲ ਠੇਕੇ ਤੇ ਆ?
ਇਹ ਸਾਰਾ ਵਾਹਣ ਬਈ ਆਪਣੇ ਕੋਲ ਠੇਕੇ ਤੇ ਆ।
ਵੀ 6 ਕਿੱਲੇ ਵਾਹਣ ਦੇ ਬਾਈ ਕੋਲ ਸਿਰਫ ਐ ਮੰਨ ਲਓ 80-85 ਹਜ਼ਾਰ ਨੂੰ ਘੱਟੋ ਘੱਟ ਠੇਕਾ ਹੈਗਾ, ਤੇ ਉਹ ਕਿੱਥੋਂ ਪੂਰਾ ਕਰੂਗਾ? ਜੀਰੀ ਤੁਸੀਂ ਦੇਖ ਲਓ, ਕਿਤੇ ਕੋਈ ਜੀਰੀ ਦਾ ਨਾਮ ਨਿਸ਼ਾਨ ਨਹੀਂ ਦੀਂਹਦਾ, 8-9 ਫੁੱਟ ਪਾਣੀ ਹੈ, ਜੀਰੀ ਸਾਰੀ ਪਾਣੀ ਦੇ ਵਿੱਚ ਹੈਗੀ, ਤੇ ਇੰਨਾ ਠੇਕਾ ਕਿੱਥੋਂ ਭਰੂ ਜ਼ਿਮੀਂਦਾਰ? ਤੇ ਵੱਧ ਤੋਂ ਵੱਧ ਅਸੀਂ ਅਪੀਲ ਕਰਦੇ ਆਂਗੇ, ਜੇ ਕੋਈ ਸਹਿਯੋਗ ਕਰ ਸਕਦਾ ਹੈ ਤਾਂ ਜ਼ਰੂਰ ਕਿਸੇ ਤਰ੍ਹਾਂ ਦਾ ਇਹਨਾਂ ਦਾ ਪਾਣੀ ਦੇ ਨਿਕਾਸ ਦਾ ਸਹਿਯੋਗ ਹੋ ਜੇ। ਇਹਨਾਂ ਨੇ ਹੋਰ ਕੁਝ ਨਹੀਂ ਮੰਗ, ਇਹਨਾਂ ਨੇ ਸਿਰਫ, ਬਾਈਆਂ ਨੇ ਸਿਰਫ ਇਹੀ ਮੰਗ ਮੰਗੀ ਹੈ, ਕਹਿੰਦੇ ਸਾਡੇ ਕੋਲ ਪਰਮਾਤਮਾ ਆਪ ਹੀ ਦੇ ਦੂ, ਕੱਲਾ ਸਾਡਾ ਪਾਣੀ ਦਾ ਨਿਕਾਸ ਹੀ ਕਰ ਦਿਓ। ਧੰਨਵਾਦ ਬਾਈ ਜੀ। ਆ ਬਾਈ ਸਾਹਮਣੇ ਤੁਸੀਂ ਦੇਖ ਰਹੇ ਹੋ, ਜਿਹੜੇ ਬਾਈ ਦੇ ਆਪਾਂ ਦੱਸੇ ਸੀ 6-7 ਕਿੱਲੇ ਨਾ ਪਾਣੀ 'ਚ ਡੁੱਬੇ ਸੀ, ਉਹਦਾ ਨਾ ਅਚਾਰ ਤਕਰੀਬਨ 8-9 ਲੱਖ ਦਾ ਉਹਨੇ ਮੁੱਲ ਲੈ ਕੇ ਪਾਇਆ ਸੀਗਾ ਵੀ ਚਲੋ 2 ਰੁਪਏ ਬਣ ਜਾਣਗੇ। ਸਾਰਾ ਪਾਣੀ ਦੇ ਵਿੱਚ ਡੁੱਬਿਆ ਪਿਆ ਹੈਗਾ, ਚਾਰ ਚੁਫੇਰੇ ਪਾਣੀ ਪਾਣੀ ਹੈ। ਨਾਲਾ ਵੀ ਤਾਹਾਂ ਦੀ ਜਾਂਦਾ ਹੈ ਨਾ ਬਾਈ।
ਜੀਰੀ ਤਾਂ ਮਤਲਬ ਚਾਰ ਚਾਰ ਉਂਗਲਾਂ ਹੀ ਦੀਂਹਦੀ ਆ ਨਾ। ਇੱਧਰ ਤਾਂ ਜੀਰੀ ਤਾਂ ਹੈ ਹੀ ਨਹੀਂ, ਦੀਂਹਦੀ ਨਹੀਂ। ਹਾਂਜੀ ਬਾਈ, ਆਹ ਦੇਖ ਲਓ, ਕਹਿੰਦੇ ਪੰਜਾਬ 'ਚ ਜਿਹੜੇ ਕਹਿੰਦੇ ਆ ਵੀ ਹੜ੍ਹ ਇਕੱਲੇ ਮਾਝਾ ਸਾਈਡ ਹੀ ਆਉਂਦੇ ਆ, ਸਾਡੇ ਮਾਲਵਾ ਏਰੀਆ ਪਿੰਡ ਕੋਟਦੁੰਨਾ ਦੇ ਵਿੱਚ ਤਕਰੀਬਨ ਜੇ ਗੱਲ ਕਰੀਏ ਤਾਂ ਇਹ 6-7 ਕਿੱਲੇ ਨੇਗੇ ਜਿਹੜੇ ਕੀ ਆ ਜੀਰੀ ਦਾ ਐ ਮੰਨ ਲਓ ਨਾਮ ਨਿਸ਼ਾਨ ਵੀ ਨਹੀਂ ਦੀਂਹਦਾ। ਤੁਹਾਨੂੰ ਜ਼ੂਮ ਕਰਕੇ ਦਿਖਾਉਂਦੇ ਹਾਂ, ਕਿਤੇ ਕਿਤੇ ਪੱਤੇ ਜਿਹੇ ਦੀਂਹਦੇ ਆ ਵੀ ਹਾਂ ਜੀਰੀ ਹੈਗੀ ਸੀ ਇੱਥੇ। ਬਹੁਤ ਹੀ ਮਾੜਾ ਹਾਲ ਹੋਇਆ ਹੈਗਾ ਤੇ ਬਹੁਤ ਹੀ ਬੁਰਾ ਹਾਲ ਹੈ ਬਈ ਜੀਰੀ ਦਾ। ਉਧਰੋਂ ਆਪਾਂ ਡਰੇਨ ਤੁਹਾਨੂੰ ਉੱਥੇ ਦਿਖਾਈ ਸੀ, ਉੱਥੇ ਡਰੇਨ ਬੰਦ ਹੋ ਚੁੱਕੀ ਸੀ, ਉਰੇ ਡਰੇਨ ਦਾ ਪਾਣੀ ਚੱਲਦਾ ਹੈਗਾ। ਤੇ ਤੁਹਾਨੂੰ ਪਿੱਛੋਂ ਵੀ ਦਿਖਾਵਾਂ ਵੀ ਕਿੰਨਾ ਪਾਣੀ ਆ ਰਿਹਾ। ਇੱਥੇ ਨਾ ਇੱਕ ਹੋਇਆ ਪਿਆ ਲੈਵਲ, 8-9 ਫੁੱਟ ਡੂੰਘਾ ਹੈਗਾ ਡਰੇਨ ਦਾ ਪਾਣੀ, ਨਹਿਰ ਵਾਂਗੂ ਚੱਲ ਰਿਹਾ, ਕਿਤੇ ਪਤਾ ਨਹੀਂ ਲੱਗ ਰਿਹਾ ਵੀ ਕਿੱਥੇ ਆ ਇਹ ਡਰੇਨ। ਤੇ ਜਿਹੜੀ ਇਹ ਜੀਰੀ ਦੀ ਗੱਲ ਕਰ ਰਹੇ ਹੋ, ਤਕਰੀਬਨ 3.5-4 ਫੁੱਟ ਜੀਰੀ ਸੀਗੀ ਜਿਹੜੀ ਸਿਰਫ ਫੁੱਟ ਕੁ ਦੀਂਹਦੀ ਆ ਉੱਪਰ ਇੱਧਰਲੀ ਸਾਈਡ ਵੀ। ਤੇ ਪਰਾਂ ਉਹ ਦੂਰੋਂ ਤੁਹਾਨੂੰ ਨਿਗਾਹ ਮਰਵਾਈਏ, ਬਾਈਆਂ ਦੀ ਜੀਰੀ ਦਾ ਕੋਈ ਪਤਾ ਵੀ ਨਹੀਂ ਦੀਂਹਦਾ। ਇਹ ਘਰ ਪਾਇਆ ਹੋਇਆ ਕਿਸੇ ਦਾ, ਇਹਦੀਆਂ ਵੀ ਕੰਧਾਂ ਨੂੰ ਕਹਿੰਦੇ ਤੇੜਾਂ ਆ ਚੁੱਕੀਆਂ ਨੇ ਪਾਣੀ ਲੱਗ ਕੇ। ਜਦੋਂ 3-4 ਫੁੱਟ ਪਾਣੀ ਲਵੇ ਖੜ੍ਹਾ ਹੈਗਾ ਤਾਂ ਤੇੜਾਂ ਹੀ ਆਉਣਗੀਆਂ।